ਅੱਛਾ, ਮੈਂ ਉਹੀ ਕਹਿੰਦੀ ਆ ਨਾ, ਫਿਰ ਆਪਣੇ ਵਾਰੀ ਨਾ ਨਾ ਮੂੰਹ ਮੋਟਾ ਕਰਿਆ ਕਰੋ, ਜੋ ਮੈਂ 2 ਮਿੰਟ ਫੋਨ ਨਹੀਂ ਚੱਕਦੀ। ਉਹ ਪਤਾ ਹੈ ਮੈਨੂੰ, ਸਰਦਾ ਸੁਰਦਾ ਤਾਂ ਕਿੱਥੇ ਹੁੰਦਾ ਹੈ। ਅੱਛਾ ਜੀ। ਮੈਂ ਤਾਂ ਆਪ ਕਹਿੰਦੀ ਆ। ਜ਼ਰੂਰ ਜਨਾਬ। ਬਸ ਕੁਛ ਨਹੀਂ, ਖੜੀ ਫੁੱਲ ਦੇਖ ਰਹੀ ਸੀ। ਹਾਂ ਹਾਂ, ਪਤਾ ਹੈ ਮੈਨੂੰ।
ਗਗਨ।
ਅੱਛਾ ਚੱਲ ਠੀਕ ਆ, ਬਾਅਦ ਚੋਂ ਕਾਲ ਕਰਦੀ ਹਾਂ, ਉਹ ਆ ਗਿਆ। ਹਾਂ, ਕੀ ਆ?
ਉਹ ਯਾਰ ਚਾਹ ਬਣਾ ਦੇ, ਮੈਂ ਬਾਜ਼ਾਰ ਜਾ ਕੇ ਆਉਣਾ ਯਾਰ।
ਆ 10 ਮਿੰਟ ਪਹਿਲਾਂ ਤਾਂ ਚਾਹ ਪੀਤੀ ਆ, ਵਾਰੀ ਵਾਰੀ ਚਾਹ, ਇੱਥੇ ਲੰਗਰ ਲੱਗਿਆ ਹੋਇਆਗਾ।
ਉਹ ਯਾਰ 10 ਮਿੰਟ ਪਹਿਲਾਂ ਕਿੱਥੋਂ ਪੀਤੀ ਆ? ਉਹ 7 ਵਜੇ ਪੀਤੀ ਆ, ਹੁਣ 9:30 ਹੋਏ ਪਏ ਆ।
ਐਨੀ ਤਾਂ ਨਾ ਗੁਰਦੁਆਰੇ 'ਚ ਚਾਹ ਨਹੀਂ ਬਣਦੀ ਜਿੰਨੀ ਆਪਣੇ ਘਰੇ ਬਣਦੀ ਹੈਗੀ।
ਫੇਰ ਕੀ ਹੋ ਗਿਆ, ਚਾਹ ਹੀ ਆ।
ਨਾ ਤੇਰਾ ਕਾਲਜਾ ਨਹੀਂ ਮੱਚਦਾ ਚਾਹ ਪੀ ਪੀ ਕੇ ਸਾਰਾ ਦਿਨ?
ਉਹ ਯਾਰ ਚਾਹ ਹੀ ਆ, ਫੇਰ ਕੀ ਹੋ ਗਿਆ? ਮੈਂ ਹਾਂ ਬਾਜ਼ਾਰ ਜਾ ਕੇ ਆਉਣਾ, ਉੱਥੇ ਮੈਨੂੰ ਟਾਈਮ ਲੱਗ ਜੂ ਫਿਰ।
ਫਿਰ ਜਾਇਆ ਜਾਂ ਜਿੱਥੇ ਜਾਏਗਾ, ਜਿੰਨਾ ਦੇ ਉਹਨਾਂ ਦੇ ਪੀ ਆਈ ਘੁੱਟ। ਮੈਂ ਇੱਥੋਂ ਨਹੀਂ ਮੰਨਦੀ ਹੈਗੀ। ਬਾਰ-ਬਾਰ ਮੇਰਾ ਨਾ ਸਿਰ ਨਾ ਖਾਇਆ ਕਰ, ਮੇਰਾ ਸਿਰ ਬਹੁਤ ਦੁਖਦਾ, ਮੈਂ ਇਰੀਟੇਟ ਹੁੰਨੀ ਆ।
ਮੇਰੀ ਗੱਲ ਸੁਣ, ਤੈਨੂੰ ਹੋਇਆ ਕੀ ਐ? ਤੂੰ ਐਂ ਕਿਉਂ ਬੋਲਦੀ ਐ?
ਤੈਨੂੰ ਕਿਹੜਾ ਪਤਾ ਨਹੀਂ ਹੈਗਾਗਾ, ਜਦੋਂ ਸਾਰਾ ਦਿਨ ਬੰਦੇ ਨੂੰ ਤਪਾਈ ਜਾਣਾ ਤਪਾਈ ਜਾਣਾ, ਬੰਦਾ ਤਾਂ ਬੋਲੂਗਾ ਹੀ।
ਯਾਰ ਮੈਂ ਤਾਂ ਤੈਨੂੰ ਕੁਝ ਕਿਹਾ ਹੀ ਨਹੀਂ।
ਹਲੇ ਕਹਿੰਦਾ ਹੀ ਨਹੀਂ ਹੈਗਾਗਾ, ਕਿਤੇ 2 ਮਿੰਟ ਬੈਠਣ ਨਹੀਂ ਦਿੰਦਾ। ਆ ਮੈਂ ਫੋਨ ਲਾ ਰੱਖਿਆ ਸੀਗਾ ਮਾੜਾ ਜਿਹਾ ਆਪਦੀ ਸਹੇਲੀ ਨੂੰ, ਉਹਦੀ ਮੱਚ ਗਿਆ, ਬਹਾਨੇ ਨਾ ਕਹਦਾ ਚਾਹ ਬਣਾ ਲਾ।
ਮੈਂ ਕਦੋਂ ਮੱਚਿਆ? ਮੈਂ ਤਾਂ ਤੈਨੂੰ ਕਿਹਾ ਵੀ ਚਾਹ ਬਣਾ ਲਾ।
ਤੈਨੂੰ ਚਾਹ ਬਣਾਉਣੀ ਆਉਂਦੀ ਹੈ ਨਾ, ਚੰਗੀ ਭਲੀ ਬਣਾ ਕੇ ਆਪ ਪੀ ਲਿਆ ਕਰ।
ਤੈਨੂੰ ਹੋ ਕੀ ਗਿਆ ਯਾਰ? ਤੂੰ ਕਿੰਨੇ ਦਿਨਾਂ ਦੀ ਐਂ ਲੱਗ ਰਹੀ ਐ ਮੈਨੂੰ, ਐਂ ਟੁੱਟ ਟੁੱਟ ਕਿਉਂ ਪੈਂਦੀ ਐ?
ਮੈਨੂੰ ਕੁਛ ਨਹੀਂ ਹੋਇਆ, ਬਸ ਪਲੀਜ਼ ਮੈਥੋਂ ਦੂਰ ਰਿਹਾ ਕਰ, ਇੰਨਾ ਹੀ ਬਹੁਤ ਆ, ਬਖਸ਼ ਦੇ ਮੈਨੂੰ, ਮੈਂ ਸੈੱਟ ਹੋ ਜੂ, ਆਪਣੇ ਆਪ ਸੈੱਟ ਹੋ ਜੂੰਗੀ ਮੈਂ।
ਯਾਰ ਇਹੋ ਜਿਹਾ ਤਾਂ ਮੈਂ ਤੈਨੂੰ ਕੁਝ ਕਿਹਾ ਹੀ ਨਹੀਂ, ਕੱਲੀ ਚਾਹ ਹੀ ਮੰਗੀ ਐ ਮੈਂ।
ਆਪ ਤੋਂ ਤਾਂ ਤੈਨੂੰ ਕੋਈ ਦਿਖਦਾ ਨਹੀਂ ਵੀ ਇਹਨੂੰ ਕਿਸੇ ਚੀਜ਼ ਦੀ ਵੀ ਲੋੜ ਆ ਗਈ। ਆਹ ਸੂਟ ਵੇਖ ਲਾ, ਆਪਦੇ ਪੇਕਿਆਂ ਵਾਲਾ ਪਾਈ ਬੈਠੀ ਆ। ਜਿੱਦੇ ਦੀ ਵਿਆਹ ਕੇ ਆਈ ਆ ਨਾ, ਤਾਂ ਤੇਰੀ ਇੰਨੀ ਔਕਾਤ ਨਹੀਂ ਹੈਗੀ ਕਿ ਵੀ ਤੂੰ ਮੇਰੇ ਮਨਪਸੰਦ ਦੇ ਮੈਨੂੰ ਕੱਪੜੇ ਵੀ ਦਵਾ ਸਕੇ।
ਤੈਨੂੰ ਹੋਇਆ ਪਤਾ ਨਹੀਂ ਕੀ ਹੈ ਯਾਰ, ਮੈਂ ਤਾਂ ਤੈਨੂੰ ਕਦੇ ਕਿਸੇ ਚੀਜ਼ ਤੋਂ ਜਵਾਬ ਹੀ ਨਹੀਂ ਦਿੱਤਾ। ਨਾਲੇ ਅੱਜ ਤਾਂ ਮੈਂ ਤੈਨੂੰ ਕੁਝ ਕਿਹਾ ਨਹੀਂ, ਕੱਲੀ ਚਾਹ ਬਣਾਉਣ ਨੂੰ ਕਿਹਾ। ਚੱਲ ਤੂੰ ਐਂ ਕਰ, ਚਾਹ ਮੈਂ ਬਣਾ ਲੈਣਾ, ਤੂੰ ਪੀਵੇਂਗੀ ਘੁੱਟ?
ਮੈਂ ਨਹੀਂ ਪੀਣੀ ਹੈਗੀ, ਤੂੰ ਆਪ ਹੀ ਬਣਾ ਕੇ ਪੀ ਲਈ।
ਚੱਲ ਮੈਂ ਬਣਾ ਕੇ ਲਿਆਉਣਾ ਚਾਹ।
ਸਾਰਾ ਦਿਨ ਮੂਡ ਖਰਾਬ ਕਰਕੇ ਰੱਖੂਗਾ।
ਐਂ ਨਾ ਕਰਿਆ ਕਰ ਤੂੰ, ਉਹ ਕਰਨਾ।
ਸ਼ੌਂਕ ਹੁੰਦੇ ਨੇ ਬੰਦੇ ਦੇ ਕੋਈ, ਕੁੜੀ ਨੂੰ ਵਿਆਹ ਤੋਂ ਬਾਅਦ ਐ ਹੁੰਦਾਗਾ ਵੀ ਉਹਦੇ ਘਰ ਵਾਲਾ ਉਹਦੇ ਕੋਈ ਚਾਅ ਪੂਰੇ ਕਰੇ। ਤੈਨੂੰ ਤਾਂ ਹੈ ਹੀ ਨਹੀਂ, ਤੈਨੂੰ ਆਪ ਤੋਂ ਕੋਈ ਦਿਖਦਾ ਹੀ ਨਹੀਂ। ਕਦੇ ਮੈਨੂੰ ਸਵੇਰੇ ਸ਼ਾਮ ਕਦੇ ਪੁੱਛਿਆ ਵੀ ਗਗਨ ਤੈਨੂੰ ਕੁਝ ਚਾਹੀਦਾ, ਕੁਝ ਖਾਣਾ ਪੀਣਾ, ਕਿਤੇ ਆਪਾਂ 10 ਮਿੰਟ ਘੁੰਮ ਫਿਰ ਕੇ ਆਈਏ, ਕਦੇ ਹੋਇਆ ਤੈਨੂੰ?
ਸਾਰਾ ਕੁਝ ਹੀ ਕਰਦਾ, ਤੂੰ ਮੇਰੇ ਨਾਲ ਜਾਂਦੀ ਨਹੀਂ ਕਿਤੇ।
ਬਸ ਮੈਥੋਂ ਨਾ ਤੂੰ ਦੂਰ ਹੀ ਰਿਹਾ ਕਰ, ਮੈਂ ਜਾਣਾ ਵੀ ਨਹੀਂ ਚਾਹੁੰਦੀ ਬਸ।
ਦੇਖ ਯਾਰ ਗਗਨ, ਜਿੰਨੀ ਮੇਰੀ ਹੈਸੀਅਤ ਆ ਨਾ, ਮੈਨੂੰ ਵੱਧ ਕੇ ਤੇਰਾ ਸਾਰਾ ਕੰਮ ਕਰਦਾ। ਹਾਂ ਠੀਕ ਹੈ ਯਾਰ, ਜਦੋਂ ਤੂੰ ਮੰਗਦੀ ਐ ਮੈਥੋਂ ਕਈ ਵਾਰੀ ਟਾਈਮ ਤੇ ਚੀਜ਼ ਨਹੀਂ ਲਈ ਜਾਂਦੀ, ਤੈਨੂੰ ਵੀ ਪਤਾ ਹੀ ਹੈ ਯਾਰ ਆਪਣੇ ਘਰ ਦੇ ਹਾਲਾਤ ਹਨਾ। ਹਨਾ 15,000 ਤਾਂ ਮੇਰੀ ਸੈਲਰੀ ਹੈ, ਉਹ 'ਚੋਂ ਮੈਂ ਘਰ ਦੇ ਖਰਚੇ ਵੀ ਚਲਾਉਣੇ ਹੁੰਦੇ ਆ, ਪੈਟਰੋਲ ਦਾ ਵੀ ਦੇਖਣਾ ਹੁੰਦਾ, ਤੇ ਜਿੰਨਾ ਮੈਥੋਂ ਹੁੰਦਾ ਮੈਂ ਤੇਰੇ ਵਾਸਤੇ ਕਰਦਾ ਨਾ।
ਫਿਰ ਤੂੰ ਉਦੋਂ ਆਪਦੀ ਹੈਸੀਅਤ ਦੇ ਹਿਸਾਬ ਨਾਲ ਉਹੋ ਜਿਹੀ ਕੁੜੀ ਨਾਲ ਵਿਆਹ ਕਰਾਉਣਾ ਸੀਗਾ, ਫਿਰ ਮੇਰਾ ਰਿਸ਼ਤਾ ਕਿਉਂ ਮੰਗਿਆ ਸੀਗਾ? ਲੋੜ ਹੀ ਨਹੀਂ ਸੀਗੀ ਮੇਰੇ ਨਾਲ ਵਿਆਹ ਕਰਾਉਣ ਦੀ, ਜਦੋਂ ਤੇਰੀ ਔਕਾਤ ਹੀ ਨਹੀਂ ਹੈਗੀ ਕਿ ਮੇਰੇ ਖਰਚੇ ਚੱਕਣ ਦੀ, ਫਿਰ ਮੇਰਾ ਖਹਿੜਾ ਕਿਉਂ ਨਹੀਂ ਛੱਡਦਾ? ਛੱਡ ਦੇ ਮੈਨੂੰ।
ਯਾਰ ਤੈਨੂੰ ਹੋ ਕੀ ਗਿਆ? ਪਹਿਲਾਂ ਤਾਂ ਤੂੰ ਚੰਗੀ ਭਲੀ ਸੀ ਯਾਰ, ਹੁਣ ਤੈਨੂੰ ਥੋੜੇ ਦਿਨਾਂ ਦਾ ਪਤਾ ਨਹੀਂ ਕੀ ਹੋਇਆ, ਤੂੰ ਐ ਬੋਲਣ ਲੱਗੀ ਮੈਨੂੰ।
ਲੋਕਾਂ ਦੀਆਂ ਬਹੂਆਂ ਦੇ ਦੇਖਿਆ ਕਰ ਕਿਵੇਂ ਬੰਨ ਸਵੰਨੇ ਪਾਏ ਹੁੰਦੇ ਨੇ, ਪੁੱਛਿਆ ਤਾਂ ਹੈ ਨਹੀਂਗਾ ਕਦੇ ਆ ਕੇ ਵੀ ਕੋਈ ਚੀਜ਼, ਕਦੇ ਸੈਲਰੀ ਵੀ ਜਿੰਨੀ ਕੁ ਹੈਗੀ ਉਨੀ ਮੇਰੇ ਹੱਥ ਤੇ ਧਰੀ ਆ ਕਦੇ ਲਿਆ ਕੇ ਤੈਂ?
ਤੈਨੂੰ ਹੀ ਫੜਾਉਣਾ ਹੁੰਦਾ, ਹੋਰ ਮੈਂ ਕਦੋਂ ਆਪਦੇ ਕੋਲੇ ਰੱਖੀ ਐ?
ਫੜਾ ਦਿੰਨਾ 1000 1500 ਰੁਪਈਆ।
ਚੱਲ ਤੂੰ ਛੱਡ ਯਾਰ, ਚੱਲ ਤੂੰ ਛੱਡ, ਗੁੱਸਾ ਨਾ ਕਰ। ਤੂੰ ਮੈਨੂੰ ਐ ਦੱਸ, ਚਾਹ ਪੀਵੇਂਗੀ?
ਨਾ, ਮੈਂ ਨਹੀਂ ਪੀਣੀ।
ਮੈਂ ਧਰਦਾ ਚਾਹ, ਚੰਗਾ।
ਪੀ ਲਾ, ਸਾਰਾ ਦਿਨ ਚਾਹ ਜੋਗਾ ਹੀ ਰਹਿ ਜੀ। ਚੈਨ ਨਾਲ ਵੀ ਨਹੀਂ ਬੈਠਣ ਦਿੰਦਾ ਗਾ। ਚਾਹ ਬਣਾ ਦੇ ਬਿੰਦਕ ਮਰੋ, ਚਾਹ ਬਣਾ ਦੇ। ਲੈ ਹੁਣ ਭੰਨਣ ਲੱਗਿਆ ਪਿਆ ਭਾਂਡੇ। ਹੁਣ ਇੰਨੇ ਦਾ ਸਿਆਪਾ ਕਰਕੇ ਆਈ ਸੀਗੀ, ਧੋ ਕੇ ਰੱਖ ਕੇ ਆਈ ਸੀ, ਹੁਣ ਫੇਰ ਫੂਕ ਦੂਗਾ, ਟੋਕਰਾ ਕਰਕੇ ਰੱਖ ਦੂਗਾ। ਸਾਰਾ ਦਿਨ ਮੈਂ ਤਾਂ ਡਿੱਬਰ ਇੰਜ ਮੈਂ ਨੈਣ ਹੁੰਨੀ ਆ ਨਾ, ਨੈਣਾਂ ਵਾਂਗੂ ਸਾਰਾ ਦਿਨ ਭਾਂਡਿਆਂ ਤੇ ਬੈਠੀ ਰਹਿੰਨੀ ਆ ਮੈਂ ਤਾਂ। ਕਿੱਥੋਂ ਮੇਰੀ ਮਾਂ ਨੇ ਵੀ ਕੁਛ ਨਹੀਂ ਦੇਖਿਆਗਾ। ਆ ਇਹਦੇ ਲੜ ਲਾਤੀ ਬੁੱਜੜ ਦੇ ਮੈਂ। ਚਾਹ ਚਾਹ ਅਮਲੀਆਂ ਦੇ, ਅਮਲੀਆਂ ਦਾ ਟੱਬਰ ਆ ਇਹ ਤਾਂ। ਚੱਕ ਲਿਆ, ਕਦੇ ਉੱਧਰ ਵੜ ਗਿਆ, ਕਦੇ ਉੱਧਰ, ਨਾ ਪੋਚੇ ਲਾਏ ਦੇਖੇ ਮੈਂ ਕੋਈ ਕੰਮ ਕਰਿਆ।
ਰੱਖਿਆ ਚਾਹ ਤਾਂ ਮੈਂ।
ਪੀ ਲੈ ਫਿਰ, ਦੁਬਾਰੇ ਮੇਰੇ ਸਰਾਣੇ ਕਰਨ ਆ ਗਿਆ।
ਹੋ ਮੈਂ ਤਾਂ ਤੈਨੂੰ ਗਿਫਟ ਦੇਣ ਆਇਆ ਸੀ, ਤੂੰ ਐ ਨਾ ਹੋਇਆ ਕਰ। ਆ ਦੇਖ ਮੈਂ ਤੇਰੇ ਵਾਸਤੇ ਕੀ ਲੈ ਕੇ ਆਇਆ, ਦੇਖੀ ਸੂਟ ਲੈ ਕੇ ਆਇਆ ਮੈਂ।
ਕੀ ਹੈ ਇਹ?
ਸੂਟ ਆਇਆ ਮੈਂ ਤੇਰੇ ਵਾਸਤੇ ਲੈ ਕੇ ਆਇਆ, ਦੇਖ ਤਾਂ ਲੈ।
ਮੇਰੇ ਵਾਸਤੇ ਆਹਾ?
ਕਿਉਂ?
ਤੈਨੂੰ ਪਤਾ ਆਹ ਸੂਟ ਨਾ ਸਾਡੇ ਝਾੜੂ ਪੋਚੇ ਲਾਉਂਦੀਆਂ ਨਾ ਜਿਹੜੀਆਂ, ਉਹ ਪਾਉਂਦੀਆਂ ਨੇ। ਇਹ ਸੂਟ ਪਾਉਂਗੀ ਮੈਂ? ਮੈਨੂੰ ਇੰਨੀ ਕੁ ਔਕਾਤ ਦੀ ਮਾਲਕ ਸਮਝ ਰੱਖਿਆ ਤੂੰ? ਮੈਨੂੰ ਤੇਰੇ ਤੋਂ ਇਹੀ ਉਮੀਦ ਸੀ।
ਇਹਨੂੰ ਕੀ ਹੋ ਗਿਆ ਯਾਰ, ਐਂ ਕਿਉਂ ਕਰਨ ਲੱਗੀ ਇਹ? ਇਹਨੇ ਤਾਂ ਮੇਰਾ ਲਿਆਂਦਾ ਹੋਇਆ ਸੂਟ ਵੀ ਵਗਾ ਕੇ ਮਾਰਿਆ। ਤਾਂ ਹੁੰਦਾ ਮੈਂ ਤੇਰੇ ਵਾਸਤੇ ਕਰਦਾ ਨਾ।
ਫਿਰ ਤੂੰ ਉਦੋਂ ਆਪਦੀ ਹੈਸੀਅਤ ਦੇ ਹਿਸਾਬ ਨਾਲ ਉਹੋ ਜਿਹੀ ਕੁੜੀ ਨਾਲ ਵਿਆਹ ਕਰਾਉਣਾ ਸੀਗਾ, ਫਿਰ ਮੇਰਾ ਰਿਸ਼ਤਾ ਕਿਉਂ ਮੰਗਿਆ ਸੀਗਾ? ਲੋੜ ਹੀ ਨਹੀਂ ਸੀਗੀ ਮੇਰੇ ਨਾਲ ਵਿਆਹ ਕਰਾਉਣ ਦੀ। ਜਦੋਂ ਤੇਰੀ ਔਕਾਤ ਹੀ ਨਹੀਂ ਹੈਗੀ ਕਿ ਮੇਰੇ ਖਰਚੇ ਚੱਕਣ ਦੀ, ਫਿਰ ਮੇਰਾ ਖਹਿੜਾ ਕਿਉਂ ਨਹੀਂ ਛੱਡਦਾ? ਛੱਡ ਦੇ ਮੈਨੂੰ। ਉਹੀ ਡਰਾਮੇ ਕਰਦਾ, ਬਥੇਰਾ ਪੈਸਾ ਇਹਦੇ ਕੋਲ। ਅੱਜ ਮੇਰੇ ਲਈ ਸੂਟ ਲੈ ਕੇ ਆਇਆ।
ਹਾਂ ਯਾਰ ਦੇਖ, ਮੈਨੂੰ ਪਤਾ ਹੈ ਤੂੰ ਮੈਨੂੰ ਸਭ ਤੋਂ ਜ਼ਿਆਦਾ ਖੁਸ਼ ਰੱਖ ਸਕਦਾ, ਮੈਨੂੰ ਹਰ ਇੱਕ ਦੁਨੀਆ ਦੀ ਖੁਸ਼ੀ ਦੇ ਸਕਦਾ ਤੂੰ ਪੁੱਤ, ਮੈਂ ਸਮਝਦੀ ਹਾਂ। ਮੈਨੂੰ ਨਹੀਂ ਪਤਾ, ਬਸ ਤੂੰ ਨਾ ਯਾਰ ਛੇਤੀ ਤੋਂ ਛੇਤੀ ਨਾ ਕੋਈ ਬਾਹਰ ਦਾ ਕੁਛ ਬਣਾ ਨਾ ਕੋਈ ਪਲਾਨ, ਘੁੰਮ ਕੇ ਆਉਣੇ ਆਂਗੇ 2 ਦਿਨ, ਨਾਲੇ ਮੇਰਾ ਮੂਡ ਸੈੱਟ ਹੋ ਜਾਊਗਾ, ਨਾਲੇ ਤੇਰਾ ਹੋ ਜਾਊਗਾ। ਵੈਸੇ ਵੀ ਗਰਮੀ ਬਹੁਤ ਹੈ। ਹੂੰ ਲੈ ਜ਼ਰੂਰ। ਅੱਛਾ, ਰੋਟੀ ਖਾ ਲਈ? ਨਾ, ਮੇਰਾ ਤਾਂ ਦਿਲ ਨਹੀਂ ਕਰਦਾ, ਮੈਂ ਤਾਂ ਨਾ ਇਕੱਠੀ ਹੋਈ ਤੇਰੇ ਨਾਲ ਖਾਣੀ ਆ ਰੋਟੀ। ਅੱਛਾ ਜੀ, ਠੀਕ ਹੈ ਫਿਰ, ਕੋਈ ਗੱਲ ਨਹੀਂ। ਅੱਛਾ ਚੱਲ ਮੇਰੀ ਗੱਲ ਸੁਣ, ਮੈਂ ਨਾ ਥੋੜ੍ਹਾ ਜਿਹਾ ਕੰਮ ਰਹਿੰਦਾ, ਉਹ ਕਰ ਲਾਂ, ਫਿਰ ਮੈਂ ਕਾਲ ਕਰਦੀ ਹਾਂ, ਵੀਡੀਓ ਕਾਲ ਕਰਦੀ ਹਾਂ ਤੁਹਾਨੂੰ, ਠੀਕ ਆ? ਓਕੇ। ਇੱਕ ਇਹ ਹੈ ਮੈਨੂੰ ਕਿੰਨਾ ਪਿਆਰ ਕਰਦਾ, ਤੇ ਇੱਕ ਉਹ ਆ ਸਾਰਾ ਦਿਨ ਮੱਚਿਆ ਸੜਿਆ, ਪੈਸਾ ਹੈ ਨਹੀਂ, ਪੈਸਾ ਹੈ ਨਹੀਂ, ਪੈਸਾ ਨਹੀਂ, ਪਤਾ ਨਹੀਂ ਕੀ ਹਿੱਕ ਤੇ ਧਰ ਕੇ ਨਾਲ ਲੈ ਕੇ ਜਾਊਗਾ। ਚੱਕਾਂ ਡਿਬਰੇ ਡਿਬਰੇ ਕਰ ਗਿਆ ਉੱਥੇ।
ਕਿੱਧਰ ਗਿਆ ਯਾਰ? ਸਾਰੇ ਹੀ ਆਪਦੀ ਮੇਕਅਪ ਦਾ ਸਮਾਨ ਰੱਖੀ ਖੜੀ ਆ ਉਰੇ। ਕਮਲੀ ਜਿਹਨੂੰ ਐ ਨਹੀਂ ਵੀ ਸਾਂਭ ਕੇ ਰੱਖ ਦਿਆ ਕਰਾਂ। ਉਹ ਕਿੱਧਰ ਗਿਆ ਯਾਰ? ਉਹ ਪਤਾ ਨਹੀਂ ਕੀ ਕੁਛ ਰੱਖੀ ਬੈਠੀ ਹੈ। ਆਹ ਟੁੱਟੇ ਪੇਜ ਵੀ ਨਹੀਂ ਹੈਗਾ ਯਾਰ। ਆਹ ਧਰ ਕੇ ਆਹ ਕੀ ਹੈ? ਆਹ ਕੀ ਰਿਪੋਰਟ ਹੋਈ? ਇਹ ਗਗਨ ਕਦੋਂ ਕਰਾਇਆ? ਆਹ ਕੀ ਕਰਾ ਲਿਆ ਉਹਨੇ?
ਕਦੋਂ ਦੀ ਵੀਡੀਓ ਕਾਲ ਲਾਈ ਜਾਂਦੀ ਆ, ਹੁਣ ਇਹ ਨਹੀਂ ਚੱਕਦਾ ਹੈਗਾ, ਪਤਾ ਨਹੀਂ ਕਿੱਥੇ ਵੜ ਕੇ ਬਹਿ ਗਿਆ। ਮੈਸੇਜ ਹੀ ਕਰਦੀ ਆ ਇਹਨੂੰ ਤਾਂ, ਜਦੋਂ ਮੂਡ ਹੁੰਦਾ ਗੱਲ ਕਰਨ ਦਾ ਉਦੋਂ ਦੂਜੇ ਨਹੀਂ ਤਾਂ ਪਾਉਣੋਂ ਹਟਦੇ। ਆ ਹੁਣ ਦੱਸ ਵੀ ਤੂੰ ਚੱਕ ਲਾ ਫੋਨ, ਮੇਰੇ ਨਾਲੋਂ ਵੱਧ ਇਹਨੂੰ ਕੰਮ ਹੋਏ ਪਏ ਨੇ, ਬਣਾਉਣੀ ਆ ਰੇਲ, ਚੱਕ ਲੈਣ ਦੇ ਫੋਨ।
ਗਗਨ।
ਹਾਂ ਸੁੱਖੀ, ਆ ਜਾ।
ਕੀ ਕਰੀ ਜਾਨੀ ਆ?
ਨਹੀਂ ਕੁਛ ਨਹੀਂ ਭੈਣੇ, ਬਸ ਬੈਠੀ ਸੀ, ਫੋਨ 'ਚ ਦੇਖੀ ਜਾਂਦੀ ਸੀ।
ਓਹੋ, ਮੈਂ ਤਾਂ ਆਪ ਥੱਕ ਗਈ, ਸਾਰਾ ਕੰਮ ਕਰਕੇ ਆਈ ਆ ਘਰ ਦਾ।
ਕੀ ਕਰੇ ਆਈ?
ਘਰ ਦੇ ਕੰਮ ਆ, ਤੈਨੂੰ ਪਤਾ ਬਸ ਘਰ ਦੇ ਕੰਮਾਂ ਤੋਂ ਨਹੀਂ ਵੇਲ ਮਿਲਦੀ। ਮੈਂ ਤਾਂ ਸੱਚ ਐਂ ਕਹਿੰਦੀ ਸੀ ਤੈਨੂੰ, ਕਿਵੇਂ ਕੰਮ ਕਾਰ ਵਧੀਆ ਚੱਲਦਾ?
ਸਹੀ ਗੱਲ। ਵਧੀਆ ਚੱਲੀ ਜਾਂਦਾ, ਆਹੀ ਕੰਮ ਕਰਨੇ, ਝਾੜੂ ਪੋਚੇ ਲਾ ਲਾ, ਭਾਂਡੇ ਮਾਂਜ ਲਾ ਸਾਰਾ ਦਿਨ।
ਹਾਂ, ਬੁੜੀਆਂ ਨੂੰ ਤਾਂ ਘਰੇ ਕੰਮ ਹੀ ਨਹੀਂ ਨਿਬੜਦੇ ਹੈਗੇ ਭੈਣੇ।
ਹੋਰ ਕੀ, ਗਾਹਾਂ ਮਾਰ ਕੇ ਇੱਥੇ ਲੈ ਕੇ ਦੇ ਰੱਖੀਆਂ ਨੇ ਸਕਾਰਪੀਓ, ਵੀ ਘੁੰਮੇ ਆਇਆ ਕਰੋ।
ਕਿਉਂ, ਕੀ ਗੱਲ ਕੁੜੇ, ਐਂ ਜੇ ਕਰੀ ਜਾਨੀ ਆ? ਕੁਛ ਹੋ ਗਿਆ ਘਰੇ, ਲੜ ਲੁੜ ਪਏ?
ਨਹੀਂ ਲੜਾਈ ਹੁੰਦੀ ਕਿੱਦੇ ਨਹੀਂ ਭੈਣੇ।
ਚੱਲ ਕੋਈ ਨਹੀਂ, ਬਸ ਦੇ ਘਰਾਂ 'ਚ ਤਾਂ ਇਹੋ ਜਿਹਾ ਕੁਛ ਹੁੰਦੇ ਹੁੰਦਾ, ਐਵੇਂ ਕਿਸੇ ਨੂੰ ਪੜਦਾ ਨਹੀਂ ਦਿੰਦੇ ਹੁੰਦੇ। ਨਾਲੇ ਮੇਰੇ ਕੋਲੇ ਕਹਿਨੀ, ਅੱਜ ਕੱਲ ਨੂੰ ਕਿਸੇ ਹੋਰ ਕੋਲੇ ਨਾ ਕਹਿ ਦੀ।
ਕਹੂੰਗੀ ਮੈਂ ਤਾਂ, ਫੇਰ ਹੀ ਬੇਇੱਜ਼ਤੀ ਬੂਸਤੀ ਮੰਨਣਗੇ, ਨਹੀਂ ਕਾਹਨੂੰ ਮੰਨਦੇ ਨੇ।
ਕਿਉਂ, ਕੀ ਹੋ ਗਿਆ ਬੇਇੱਜ਼ਤੀ ਨੂੰ?
ਕੋਈ ਐ ਨਹੀਂ ਹੈਗਾ, ਕੋਈ ਮੇਰਾ ਤਾਂ ਸ਼ੌਂਕ ਨਹੀਂ ਪੂਰਾ ਹੁੰਦਾ ਇੱਥੇ। ਮੈਂ ਤਾਂ ਸੱਚੀ ਡੁੱਬ ਗਈ ਉਰੇ, ਜਿੱਦਾਂ ਦੀ ਆਈ ਆ ਨਾ, ਨਰਕ ਬਣ ਗਈ ਜ਼ਿੰਦਗੀ।
ਕਾਹਤੋਂ ਡੁੱਬ ਗਈ ਕੁੜੇ? ਸਿਉਨੇ ਵਰਗਾ ਮੁੰਡਾ ਜਿਹਦੇ ਨਾਲ ਤੂੰ ਵਿਆਹੀ ਹੋਈ ਆ, ਹੈ ਡੁੱਬ ਤਾਂ ਮੈਂ ਗਈ, ਸਾਰਾ ਕੁਛ ਰਾਸਣ ਮੁੱਕਿਆ ਪਿਆ ਘਰ ਦਾ ਭੈਣੇ। ਮੈਂ ਤਾਂ ਖੰਡ ਦੀ ਕੌਲੀ ਲੈਣ ਆਈ ਸੀ।
ਨੀ ਭੈਣੇ, ਤੈਨੂੰ ਨਾ ਉਹੀ ਲੱਗਦਾ ਹੈ, ਕੀ ਸੋਹਣਾ ਸੁਨੱਖਾ ਮੂੰਹ ਨਹੀਂ ਮੱਥਾ ਨਹੀਂ ਉਹਦਾ। ਮੈਂ ਆ ਜਿਹੜੀ ਉਹਨਾਂ ਕੱਟੀ ਜਾਨੀ ਆ, ਨਾਲ ਨਾ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾਗਾ। ਧੰਨ ਜਿਗਰਾ ਮੰਨ ਮੇਰਾ, ਜਿਹੜਾ ਜਿਹੜਾ ਕੁਛ ਲਿਆ ਕੇ ਦੇ ਦਿੰਦੇ ਨੇ ਮੈਂ ਕੱਟ ਰਹੀ ਆ। ਮੈਂ ਕਦੇ ਕਲੇਸ਼ ਨਹੀਂ ਪਾਇਆ, ਮੈਂ ਕਦੇ ਕੋਈ ਵਿਚੋਲਾ ਨਹੀਂ ਸੱਦਿਆ, ਕਦੇ ਮੈਂ ਆਪਦਾ ਮਾਂ ਪਿਓ ਨਹੀਂ ਸੱਦਿਆ। ਇਹਨਾਂ ਦਾ ਤਾਂ ਨਹੀਂ, ਜਿਹੜਾ ਹਾਲ ਇਹਨਾਂ ਦੇ ਘਰ ਦੇ ਨੇ ਨਾ, ਤੇ ਮੈਂ ਤਾਂ ਇਹਨਾਂ ਦਾ ਨਿੱਤ ਜਲੂਸ ਕੱਢ ਕੇ ਰੱਖਿਆ ਕਰਾਂ। ਇੱਥੇ ਮੈਂਬਰ ਸਰਪੰਚ 12 ਚ ਹੋਣ ਇਹਨਾਂ ਦੇ।
ਭੈਣੇ, ਹੁਣ ਦਾ ਤਾਂ ਮੈਨੂੰ ਪਤਾ ਨਹੀਂ, ਪਹਿਲਾਂ ਤਾਂ ਬਥੇਰਾ ਕੰਮ ਕਰਦਾ ਸੀਗਾ। ਤੂੰ ਤਾਂ ਖਾਂਦੀ ਪੀਂਦੀ ਪੱਟਦੀ ਆਂ, ਲੱਛਣ ਕਰੀ ਇਹਨੂੰ
ਕੋਈ ਖਾਂਦੀ ਪੀਂਦੀ ਨਹੀਂ ਪਾੜਦੀ ਹੈਗੀ, ਉਹ ਤਾਂ ਰੱਬ ਜਾਣਦਾ ਜਾਂ ਮੈਂ ਜਾਣਦੀ ਆ ਕਿੰਨਾ ਦੁਖੀ ਆ। ਕੱਟ ਕੇ ਦੇਖ ਦੋ ਦਿਨ ਇਹਦੇ ਨਾਲ, ਤੈਨੂੰ ਪਤਾ ਲੱਗ ਜੂ, ਉਹੀ ਲੱਗਦਾ ਸ਼ਕਲੋਂ ਭੋਲਾ ਇਹ।
ਤੇ। ਨਹੀਂ, ਮੇਰੀ ਗੱਲ ਸੁਣ, ਬਾਹਲਾ ਚਰ ਚਰ ਨਾ ਕਰ। ਤੇਰੇ ਨਾਲ ਤਾਂ ਮੈਂ ਪਹਿਲਾਂ ਹੀ ਆਈ ਆ, ਮੈਂ ਦੇਖਦੀ ਆ ਹੁਣ ਦੀਪ ਨੂੰ, ਬਥੇਰਾ ਕੰਮ ਕਰਦਾ, ਸਾਰਾ ਕੁਝ ਲਿਆ ਕੇ ਦਿੰਦਾ, ਹੁਣ ਕੋਈ ਤੂੰ ਲੈਦੀ ਨਹੀਂ ਆਈ।
ਐਂ ਤਾਂ ਭੈਣੇ ਮੈਨੂੰ ਤੇਰਾ ਬੰਦਾ ਵੀ ਬਥੇਰਾ ਚੰਗਾ ਲੱਗਦਾ ਵਾ, ਸਾਰੀ ਚੀਜ਼ ਲਿਆ ਕੇ ਦਿੰਦਾ, ਸਾਰਾ ਦਿਨ ਉੱਥੇ ਲਿਬੜੇ ਕੱਪੜੇ ਹੁੰਦੇ ਆ ਜਦੋਂ ਆਥਣੇ ਆਉਂਦਾਗਾ। ਤੂੰ ਕਿਉਂ ਨਿੰਦਦੀ ਆ ਆਪਦੇ ਬੰਦੇ ਨੂੰ?
ਨਹੀਂ, ਮੈਂ ਨਿੰਦਦੀ ਨਹੀਂ ਹੈਗੀ, ਮੈਂ ਤਾਂ ਊਂ ਕਹਿਨੀ ਆ, ਤੈਨੂੰ ਕਦੇ ਉੱਥੇ ਬਾਹਰ ਚ ਤਾਂ ਨਹੀਂ ਘੜੀਸ ਕੇ ਲਗਿਆ, ਕੁੱਟਿਆ ਨਹੀਂ, ਮਾਰਿਆ ਨਹੀਂ, ਸਾਰਾ ਕੁਝ ਤੈਨੂੰ ਲਿਆ ਕੇ ਦਿੰਦਾ ਘਰੇ ਹੈਂ। ਮੈਂ ਤਾਂ ਐਂ ਤੈਨੂੰ ਕਹਿਨੀ ਆ ਵੀ ਆਪਦੇ ਘਰ ਦੀ ਬਾਹਰ ਉਹ ਨਹੀਂ ਕਰਦੇ ਹੁੰਦੇ ਗੇ ਐਵੇਂ ਨਿੰਦਿਆ। ਮੇਰਾ ਬੰਦਾ ਤਾਂ ਸਿਉਨੇ ਵਰਗਾ ਗਾ, ਜਿਹੇ ਜਿਹਾ ਮਰਜ਼ੀ ਆ, ਮਾੜਾ ਚਾਹੇ ਚੰਗਾ, ਮੈਨੂੰ ਟਾਈਮ ਤੇ ਚੀਜ਼ ਲਿਆ ਦਿੰਦਾ ਘਰੇ ਭੈਣੇ। ਨਾਲੇ ਮਾਂ ਪਿਓ ਨੇ ਜਦੋਂ ਇਹਨਾਂ ਨਾਲ ਤੋਰਿਆ ਭੈਣੇ, ਰਹਿਣਾ ਪਊ, ਹੁਣ ਤਾਂ ਕੁਛ ਮਰਜ਼ੀ ਕਰ ਲਾ, ਇੱਥੇ ਹੀ ਰਹਿਣਾ ਪਊਗਾ। ਚੱਲ ਤੂੰ ਤਾਂ ਆਪਦੇ ਕਲੇਸ਼ ਪਾ ਕੇ ਬਹਿ ਗਈ, ਕੰਮ ਪਏ ਨੇ ਸਾਰੇ ਮੇਰੇ ਤਾਂ ਘਰ ਦੇ, ਜਾਨੀ ਆ ਮੈਂ ਤਾਂ।
ਆਈ ਵੱਡੀ ਗੱਲਾਂ ਕਰਨ ਵਾਲੀ, ਬਥੇਰੀਆਂ ਨਾਲੇ ਕਰ ਗਈ ਆ ਉਹਦੇ ਬੰਦੇ ਦੀਆਂ, ਨਾਲੇ ਮੈਂ ਕਰਦੀ ਨਹੀਂ, ਮੇਰਾ ਬੰਦਾ ਚੰਗਾ ਗਾ। ਫਿਰ ਧੱਕੇ ਖਾਣ ਨੂੰ ਕਰਦੀ ਆ ਮੇਰੇ ਕੋਲ ਤੂੰ ਗੱਲਾਂ। ਇਹ ਚੰਗਾ ਹੋਵੇ ਤਾਂ ਮੈਂ ਕਾਹਨੂੰ ਕਿਸੇ ਨੂੰ ਕਹਾਂ। ਇਹ ਤੋਂ ਇਹ ਜਮਾਂ ਫੋਨ ਨਹੀਂ ਚੱਕਦਾ ਹੈਗਾ ਗਾ ਮੇਰਾ, ਪਤਾ ਨਹੀਂ ਕੀ ਇਹਦਾ ਦਿਮਾਗ ਖਰਾਬ ਹੋਇਆ ਪਿਆ। ਅੱਜ ਇਹਨੂੰ ਫੋਨ ਚੱਕਣ ਦੇ ਸਹੀ, ਇਹਨੂੰ ਤਾਂ ਕਰੂੰ ਲੋਟ ਮੈਂ। ਇਹ ਤਾਂ ਨਹੀਂ ਹੋਇਆ ਸਿੱਧਾ ਮੈਥੋਂ, ਇਹਨੂੰ ਜ਼ਰੂਰ ਕਰ ਦੂੰ ਪਰ ਮੈਂ।
ਗਗਨ।
ਹਾਂ।
ਬੈਠੀ, ਮੈਂ ਤੇਰੇ ਨਾਲ ਗੱਲ ਕਰਨੀ ਹੈ ਯਾਰ।
ਕੀ ਹੈ?
ਤੂੰ ਪਹਿਲਾਂ ਮੈਨੂੰ ਐਂ ਦੱਸ, ਮੈਂ ਇੱਥੋਂ ਇਹੋ ਜਿਹਾ ਕੀ ਗੁਨਾਹ ਹੋ ਗਿਆ ਯਾਰ, ਤੂੰ ਲੋਕਾਂ ਕੋਲੇ ਮੈਨੂੰ ਭੰਡਦੀ ਫਿਰਦੀ ਆ? ਮੈਂ ਤੇਰੀ ਤੇ ਸੁੱਖੀ ਦੀਆਂ ਨਾ ਸਾਰੀਆਂ ਗੱਲਾਂ ਸੁਣ ਲਈ।
ਫਿਰ ਮੈਂ ਕੀ ਡਰਦੀ ਆ? ਮੈਂ ਸ਼ਰੇਆਮ ਵਿਹੜੇ 'ਚ ਬਹਿ ਕੇ ਗੱਲਾਂ ਕੀਤੀਆਂ ਨੇ, ਮੈਂ ਕੀ ਅੰਦਰ ਵੜ ਕੇ ਕੀਤੀਆਂ ਨੇ? ਨਾਲੇ ਤੂੰ ਗੁਨਾਹ ਦੀ ਗੱਲ ਕਰਦਾ ਨਾ ਦੀਪ, ਗੁਨਾਹ ਕੀਤਾ ਕੀ ਨਹੀਂ ਤੂੰ? ਸਭ ਤੋਂ ਵੱਡਾ ਗੁਨਾਹ ਇਹ ਕੀਤਾ ਤੂੰ ਮੇਰੀ ਜ਼ਿੰਦਗੀ 'ਚ ਆਇਆ, ਮੇਰੀ ਜ਼ਿੰਦਗੀ ਖਰਾਬ ਕੀਤੀ ਆ ਤੂੰ।
ਯਾਰ ਕਿਉਂ ਜ਼ਿੰਦਗੀ ਖਰਾਬ ਕਰਤੀ? ਚੰਗੇ ਭਲੇ ਹੈਗੇ ਆਪਾਂ ਦੋਨੇ, ਆਪਣੇ ਘਰੇ ਸੁਖੀ ਆ, ਤੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ।
ਕਿਹੜੇ ਸੁੱਖ ਦੀਆਂ ਗੱਲਾਂ ਕਰਦਾ ਤੂੰ? ਕਿੱਥੇ ਸੁਖੀ ਆ ਮੈਂ? ਕੀ ਤੂੰ ਮੇਰੇ ਲਈ ਮਹਿਲ ਖੜਾ ਕੀਤਾ? ਕਿਹੜਾ ਮੈਂ ਚੈਨ ਦੀ ਨੀਂਦ ਸੌਣੀ ਆ? ਤੈਨੂੰ ਪਤਾ ਦੋ ਵਕਤ ਦੀ ਨਾ ਰੋਟੀ ਵੀ ਨਹੀਂ ਮੈਂ ਢੰਗ ਸਿਰ ਖਾ ਸਕਦੀ, ਤੂੰ ਮੈਨੂੰ ਇੰਨਾ ਜ਼ਿਆਦਾ ਤੰਗ ਕੀਤਾ ਹੋਇਆ, ਇੰਨੀ ਦੁਖੀ ਆ ਮੈਂ ਤੇਰੇ ਤੋਂ।
ਯਾਰ ਮੈਂ ਤਾਂ ਤੈਨੂੰ ਕਦੇ ਕੁਝ ਕਿਹਾ ਹੀ ਨਹੀਂ ਹੈਗਾ, ਹਰੇਕ ਗੱਲ ਤੇਰੀ ਮੰਨਦਾ ਯਾਰ। ਮੈਂ ਤਾਂ ਘਰ ਦੇ ਕੰਮ 'ਚ ਵੀ ਤੇਰਾ ਹੱਥ ਵਟਾਉਣਾ ਤੇ ਬਾਹਰੇ ਵੀ ਕੰਮ ਕਰਕੇ ਆਉਣਾ ਯਾਰ।
ਬਸ ਬਹੁਤ ਹੋ ਗਿਆ, ਹੁਣ ਨਾ ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ। ਪਲੀਜ਼ ਮੇਰੀ ਜ਼ਿੰਦਗੀ ਚੋਂ ਜਾ ਵੜਾ, ਮੈਨੂੰ ਆਪਣੇ ਆਪ ਛੱਡ ਦੇ ਤੂੰ।
ਯਾਰ ਆਹ ਕੀ ਗੱਲ ਹੋਈ ਭਲਾ, ਉਹੀ ਕਮਲੀਆਂ ਗੱਲਾਂ ਕਰੀ ਜਾਨੀ ਐ ਤੂੰ।
ਕੋਈ ਕਮਲੀਆਂ ਗੱਲਾਂ ਨਹੀਂ ਹੈਗੀਆਂ, ਇਹ ਸੱਚਾਈ ਹੈ। ਸਾਰਾ ਦਿਨ ਬੈੱਡ ਤੇ ਵਿਹਲਾ ਬੈਠਾ ਰਹਿਣਾ, ਫਿਰ ਦੂਤੋਂ ਕਹਿੰਦਾਗਾ ਮੈਂ ਤੇਰੀ ਹਰ ਇੱਕ ਖੁਆਇਸ਼ ਪੂਰੀ ਕਰਦਾ। ਮੈਂ ਤੇਰੇ ਲਈ ਕਰਦਾ ਕੀ ਨਹੀਂ? ਮੈਨੂੰ ਸਮਝ ਮੈਂ ਤਾਂ ਦਿਖਦਾ ਨਹੀਂ ਹੈਗਾ ਕਰਦਾ ਕੀ ਆ ਤੂੰ ਮੇਰੇ ਲਈ।
ਯਾਰ ਬੈਠਾ ਕਿੱਥੇ ਆ? ਨਾ ਕਿ ਮੈਂ ਆਪਦੀ ਜੌਬ ਤੇ ਵਗ ਜਾਊਂਗਾ, ਤੂੰ ਤਾਂ ਉਹੀ ਕਰੀ ਜਾਨੀ ਐ।
ਜਾ ਵਗ ਜਾ, ਇਹ ਤੋਂ ਚੰਗਾ ਤਾਂ ਨਾ ਮੈਂ ਆਪਦੇ ਪੇਕੀ ਚੰਗੀ ਸੀਗੀ, ਵਧੀਆ ਉਹਦੇ ਮਾਣਾਈਆਂ ਕਰਦੀ ਸੀ, ਮੈਂ ਆਪਦੀ ਮਰਜ਼ੀ ਦਾ ਪਹਿਨਦੀ ਸੀ, ਖਾਂਦੀ ਸੀ, ਪੀਂਦੀ ਸੀ, ਜਿੱਥੇ ਮਰਜ਼ੀ ਬੈਠਦੀ। ਜਿਸ ਦਿਨ ਦੀ ਮੈਂ ਇਸ ਘਰੇ ਆਈ ਹੈਗੀ ਨਾ, ਸੱਚੀ ਕਹਿੰਦੀ ਹੈਗੀ ਮੈਂ ਮੌਤ ਨਾਲੋਂ ਭੈੜੀ ਜ਼ਿੰਦਗੀ ਜਿਉ ਰਹੀ ਹਾਂ। ਬਸ ਮੈਂ ਤਾਂ ਜਾਈ ਬਣਨਾ ਇਸ ਘਰ ਨੂੰ ਛੱਡ ਕੇ, ਰਹਿਣਾ ਹੀ ਨਹੀਂ ਮੈਂ ਇੱਥੇ।
ਗਗਨ, ਜੇ ਤੈਨੂੰ ਤੇਰੇ ਪੇਕਿਆਂ ਦਾ ਪਤਾ ਹੁੰਦਾ ਨਾ, ਤਾਂ ਤੂੰ ਮੇਰੇ ਨਾਲ ਆਹ ਹਰਕਤਾਂ ਨਾ ਕਰਦੀ। ਉਹ ਵੀ ਪੀ ਲੂਗੀ, ਚੱਲ ਦੋ ਕੱਪਾਂ ਚ ਲੈ ਜਾਣਾ। ਟਰੇ ਕਿੱਧਰ ਗਈ?
ਹਾਂ ਬਸ ਮੈਨੂੰ ਨਹੀਂ ਪਤਾ ਹੈਗਾ ਗਾ, ਮੈਂ ਤੈਨੂੰ ਕਹਿ ਤਾ ਯਾਰ, ਮੈਂ ਤਾਂ ਨਾ ਅੱਜ ਇਹਦੇ ਨਾਲ ਇੱਕ ਪਾਸਾ ਕਰ ਹੀ ਦੇਣਾ।
ਟਰੇ ਕਿੱਧਰ ਗਈ ਉਹ?
ਬਸ ਆਪਾਂ ਵਿਆਹ ਕਰਾ ਲੈਣਾਗਾ, ਤਲਾਕ ਤਲੂਕ ਤਾਂ ਮੈਂ ਆਪੇ ਲੈਂਦੀ ਰਹੂੰਗੀ, ਉਹ ਤੂੰ ਮੇਰੇ ਤੇ ਛੱਡ ਦੇ। ਬਸ ਮੈਨੂੰ ਕਾਸੇ ਦਾ ਨਹੀਂ ਪਤਾ, ਅੱਜ ਜੇ ਤੂੰ ਮੈਨੂੰ ਨਾ ਨਾ ਲੈ ਕੇ ਗਿਆ ਤਾਂ ਮੈਂ ਕੁਝ ਖਾ ਕੇ ਮਰ ਜਾਣਾ, ਜਾਂ ਮੈਂ ਕਿਸੇ ਨਹਿਰ 'ਚ ਛਾਲ ਮਾਰੂੰਗੀ। ਆ ਗਈ ਬਸ ਮੈਂ।
ਯਾਰ ਐਂ ਤਾਂ ਨਹੀਂ ਹੋ ਸਕਦਾ ਯਾਰ, ਐਂ ਤਾਂ ਮੇਰਾ ਘਰ ਪੱਟਿਆ ਜਾਊ।
ਹੈਲੋ ਮੰਮੀ, ਤੁਸੀਂ ਹੁਣੀ ਘਰੇ ਆ ਜਾਓ। ਨਹੀਂ ਬਸ ਆ ਜਾਓ, ਐਮਰਜੈਂਸੀ ਹੈ। ਹਾਂਜੀ, ਹੁਣੇ ਆ ਜਾਓ।
ਬੇ ਪੁੱਤ, ਕੀ ਗੱਲ ਤੂੰ ਇੰਨਾ ਉਦਾਸ ਜਾ ਹੋਇਆ ਬੈਠਾ ਹੈ? ਤੇ ਨਾਲੇ ਤਾਂ ਮੈਨੂੰ ਫੋਨ ਕਰਕੇ ਬੁਲਾਇਆ, ਸੁੱਖ ਵੀ ਆ?
ਜੇ ਸੁੱਖ ਹੁੰਦੀ ਬੇਬੇ, ਮੈਂ ਥੋੜੂ ਬੁਲਾਉਂਦਾ।
ਤੂੰ ਤਾਂ ਗੱਲ ਵੀ ਦੱਸੇਗਾ, ਕੀ ਹੋ ਗਿਆ?
ਬੇਬੇ, ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ, ਤੈਨੂੰ ਦੱਸਾਂ ਕਿਵੇਂ।
ਹੋ ਪੁੱਤ, ਜੇ ਮੇਰੇ ਕੋਲ ਕੋਈ ਗੱਲਬਾਤ ਦੱਸੇਗਾ ਤਾਂ ਹੀ ਤੇਰਾ ਮਨ ਠੀਕ ਹੋਊਗਾ। ਜੇ ਤੂੰ ਅੰਦਰ ਹੀ ਗੁੱਬ ਘਬਾਟ ਲਈ ਬੈਠਾ ਰਵੇਂਗਾ, ਫਿਰ ਐ ਨਹੀਂ ਗੱਲ ਬਣਦੀ ਪੁੱਤ।
ਬੇਬੇ, ਹੁਣ ਮੈਂ ਤੈਨੂੰ ਕਿਹੜੇ ਮੂੰਹ ਨਾਲ ਦੱਸਾਂ, ਗਗਨ ਨਾ ਕਿਸੇ ਹੋਰ ਮੁੰਡੇ ਨਾਲ ਬਾਗੀ ਬੇਬੇ ਘਰੋਂ।
ਹੈਂ, ਹੋਰ ਮੁੰਡੇ ਨਾਲ ਬਾਗੀ? ਪੁੱਤ, ਆ ਕੀ ਕਹਤਾ ਤੂੰ ਮੈਨੂੰ?
ਸ਼ੱਕ ਤਾਂ ਬੇਬੇ ਮੈਨੂੰ ਕਾਫੀ ਦਿਨਾਂ ਦਾ ਸੀ ਵੀ ਉਹ ਕਿਸੇ ਬਾਹਰ ਮੁੰਡੇ ਨਾਲ ਗੱਲਾਂ ਕਰਦੀ ਹੈ, ਪਰ ਅੱਜ ਤਾਂ ਮੇਰਾ ਘਰ ਹੀ ਪੱਟ ਗਈ ਬੇਬੇ ਉਹ। ਮੈਂ ਕਿਹੜੀ ਚੀਜ਼ ਦੀ ਕਮੀ ਛੱਡੀ ਸੀ? ਮੈਂ ਉਹਨੂੰ ਇੰਨਾ ਪਿਆਰ ਕਰਦਾ ਸੀ, ਹੁਣ ਮੇਰੇ ਬਾਰੇ ਜਮਾਂ ਹੀ ਨਹੀਂ ਸੋਚਿਆ। ਪਤਾ ਨਹੀਂ ਕਿਹਦੇ ਨਾਲ ਗਈ ਹੈ, ਕਿਹਦੇ ਨਾਲ ਨਾ, ਕਿੱਥੇ ਹੋਊਗੀ ਹੁਣ।
ਚੱਲ ਪੁੱਤ, ਤੂੰ ਮਨ ਹੌਲਾ ਨਾ ਕਰ। ਚੰਦਰੀ ਨੂੰ ਕੀ ਹੋ ਗਿਆ? ਉਹ ਜਮੀ ਗੈਰਤ ਮੰਨੀ ਨਹੀਂ ਉਹ ਕਿਸੇ ਗੱਲ ਦੀ। ਤੇਰੇ ਘਰ ਦੇ ਵਿੱਚ ਪੁੱਤ ਕਾਹਦਾ ਤੋੜਾ ਸੀ?
ਬੇਬੇ, ਪਤਾ ਨਹੀਂ ਉਹਨੂੰ ਕਾਹਦੀ ਘਾਟ ਲੱਗੀ। ਹੁਣ ਲੱਗੇ ਮੈਂ ਰਸੋਈ 'ਚ ਚਾਹ ਬਣਾਈ ਜਾਂਦਾ ਸੀ ਬੇਬੇ, ਇੱਥੇ ਕਹਿ ਕੇ ਗਈ ਹੈ, ਕਹਿੰਦੀ ਤੂੰ ਆ ਜੀ, ਮੈਂ ਇੱਥੇ ਰਹਿਣਾ ਨਹੀਂ, ਮੈਨੂੰ ਸੌ ਸੌ ਖੁਸ਼ ਬੋਲ ਕੇ ਗਈ ਹੈ। ਉਹ ਤਾਂ ਬੇਬੇ ਜੇ ਕੋਈ ਇੱਥੇ ਗਵਾਂਢਣ ਆ ਜਾਂਦੀ ਸੀ ਨਾ, ਉਹਦੇ ਕੋਲੇ ਵੀ ਮੇਰੀ ਭੰਡੀ ਕਰਨ 'ਚ ਕੋਈ ਕਸਰ ਨਹੀਂ ਸੀ ਛੱਡਦੀ। ਮੈਂ ਫੇਰ ਵੀ ਚੁੱਪ ਕਰਦਾ ਰਿਹਾ।
ਚੁੱਪ ਕਰ ਜਾ, ਚੁੱਪ ਕਰ ਜਾ ਮੇਰਾ ਪੁੱਤ। ਹੁਣ ਤਾਂ ਜਮੀ ਸ਼ਰਮ ਲਾ ਲਈ। ਮਾੜਾ ਮੋਟਾ ਤਾਂ ਕੁਛ ਸੋਚਦੀ ਵੀ ਮੈਂ ਆਪਦੇ ਘਰ ਵਿੱਚ ਐਸ਼ ਕਰਦੀ ਕਰਦੀ ਆਪਦਾ ਘਰ ਪੱਟਦੀ ਆ।
ਬੇਬੇ ਮੈਂ ਤਾਂ ਤੁਹਾਨੂੰ ਤਾਈਓ ਬੁਲਾਇਆ ਵੀ ਕਿਤੇ ਕੱਲ ਨੂੰ ਤੁਸੀਂ ਮੇਰਾ ਕਸੂਰ ਕੱਢ ਦੋ। ਮੈਂ ਸਾਰੀ ਸੱਚਾਈ ਤੁਹਾਨੂੰ ਦੱਸਤੀ। ਮੈਂ ਤਾਂ ਕਦੇ ਉਹ ਤੋਂ ਮੂੰਹ ਹੀ ਨਹੀਂ ਸੀ ਮੋੜਿਆ ਬੇਬੇ, ਪਤਾ ਨਹੀਂ।
ਨਾ ਮੇਰਾ ਪੁੱਤ, ਚੁੱਪ ਕਰ ਜਾ। ਪੁੱਤ, ਤੂੰ ਤਾਂ ਮੈਨੂੰ ਵੀ ਕਿੰਨਾ ਸਮਝਦਾ ਸੀ। ਮੈਂ ਤੈਨੂੰ ਕਿਹਾ ਸੀ ਵੀ ਮੈਂ ਗਗਨ ਕੋਲ ਗੱਲ ਕਰਦਾ ਨਹੀਂ ਆ। ਮੇਰਾ ਘਰ ਛਡਾਉਣ ਦੇ ਵਿੱਚ ਪੁੱਤ ਤੂੰ ਕਿੰਨੀ ਮਦਦ ਕੀਤੀ ਮੇਰੀ, ਮੈਥੋਂ ਪਾਸਾ ਨਹੀਂ ਵੱਟਿਆ। ਜਦੋਂ ਤੈਨੂੰ ਫੋਨ ਕਰਨਾ, ਮੈਨੂੰ ਪੈਸੇ ਧੇਲੇ ਦੀ ਲੋੜ ਹੁੰਦੀ, ਪੁੱਤ ਤੂੰ ਮੇਰੇ ਹਰ ਥਾਂ ਕੰਮ ਆਇਆਗਾ।
ਬੇਬੇ, ਉਹਨੂੰ ਦੱਸ ਕੇ ਮੈਂ ਉਹ ਤੇ ਅਹਿਸਾਨ ਥੋੜੂ ਜਤਾਉਣੇ ਸੀ। ਜਿਹੇ ਜੇ ਤੁਸੀਂ ਉਹਦੇ ਮਾਪਿਓ, ਉਹੇ ਜੇ ਮੇਰੇ ਹੋ। ਮੈਂ ਆਪਦੇ ਮਾਪਿਓ ਖਾਤਰ ਵੀ ਤਾਂ ਕਰਦਾ ਹੀ, ਫਿਰ ਕੀ ਹੋ ਗਿਆ ਮੈਂ ਤੁਹਾਡੇ ਕਰਕੇ ਕਰਤਾ? ਨਾਲੇ ਜੇ ਆਹ ਗੱਲ ਉਹਨੂੰ ਪਤਾ ਲੱਗ ਜਾਂਦੀ ਤਾਂ ਉਹਨੂੰ ਇਹ ਸਮਝਦੀ ਵੀ ਪਤਾ ਨਹੀਂ ਦੀਪ ਦੇ ਸਾਡੇ ਤੇ ਅਹਿਸਾਨ ਨੇ, ਤਾਂ ਉਹ ਮੇਰੇ ਨਾਲ ਰਹਿੰਦੀ।
ਮੈਂ ਐਵੇਂ ਥੋੜੂ ਰੱਖਣੀ ਸੀ ਬੇਬੇ ਉਹ। ਮੈਂ ਤਾਂ ਚਾਹੁੰਦਾ ਸੀ ਵੀ ਮੇਰੇ ਨਾਲ ਉਹ ਦਿਲ ਤੋਂ ਰਹੇ, ਪਿਆਰ ਹੈ ਤਾਂ ਰਹੇ, ਪਰ ਬੇਬੇ ਪਿਆਰ ਤਾਂ ਉਹ ਮੈਨੂੰ ਲੱਗਦਾ ਕਿਸੇ ਹੋਰ ਨੂੰ ਹੀ ਕਰਦੀ ਰਹੀ ਹੈ।
ਬੇ ਪੁੱਤ,
ਮੇਰਾ ਤਾਂ ਸੋਚਿਆ ਹੀ ਨਹੀਂ ਵੀਰੇ।
ਤੈਂ ਉਦੋਂ ਮੈਨੂੰ ਕਿਉਂ ਨਹੀਂ ਗੱਲ ਦੱਸੀ ਵੀ ਸਾਡੇ ਘਰ ਦੇ ਵਿੱਚ ਆਹ ਕਹਾਣੀ ਚੱਲ ਰਹੀ ਹੈ? ਮੈਂ ਕੁਛ ਨਾ ਕੁਛ ਗਗਨ ਨੂੰ ਸਮਝਾਉਂਦੀ, ਮੈਂ ਆ ਜਾਂਦੀ। ਹੁਣ ਕਿਹੜਾ ਮੈਂ ਆਈ ਨਹੀਂ? ਮੈਂ ਤਾਂ ਪੁੱਤ ਜਦ ਤੂੰ ਮੈਨੂੰ ਫੋਨ ਕਰ ਦਿੰਦੇ, ਫੋਨ ਆਉਣੀ ਆ ਤੇਰੇ ਕੋਲੇ।
ਮੈਨੂੰ ਕਿਹੜਾ ਪਤਾ ਸੀ ਬੇਬੇ ਉਹ ਆਹ ਸਟੈਪ ਚੱਕ ਲੂ। ਮੈਨੂੰ ਆਏ ਸੀ ਚੱਲ ਰੋਜ਼ਮਰਾ ਦੀ ਜ਼ਿੰਦਗੀ 'ਚ ਮਾੜੀਆਂ ਮੋਟੀਆਂ ਲੜਾਈਆਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਪਰ ਮੈਨੂੰ ਪਤਾ ਨਹੀਂ ਸੀ ਉਹ ਕਿਸੇ ਹੋਰ ਦੇ ਚਾਂਸੇ ਚ ਆ ਕੇ ਮੈਨੂੰ ਹੀ ਛੱਡ ਜੂਗੀ।
ਹੁਣ ਚੱਲ ਕੋਈ ਨਾ ਪੁੱਤ, ਚੁੱਪ ਕਰ ਜਾ। ਜਮੀ ਪੱਟੀ ਮੇਸ ਕਰ ਗਈ। ਆਪਾਂ ਤਾਂ ਲੋਕਾਂ 'ਚ ਬੋਲਣ ਜੋਗਰੇ ਵੀ ਨਹੀਂ ਰਹੇ। ਕੁਛ ਨਾ ਕੁਛ ਮੇਰੇ ਬਾਰੇ ਸੋਚ ਲਾਂਦੀ ਵੀ ਮੇਰੀ ਮਾਂ ਮੈਨੂੰ ਕੀ ਕਹੂਗੀ। ਮੇਰੀ ਮਾਂ ਨੇ ਮੇਰੇ ਪਿੱਛੇ ਬਥੇਰੀਆਂ ਖਿਆਈਆਂ ਕੱਟੀਆਂ, ਉਹ ਸਾਰਿਆਂ ਦੀ ਮਿੱਟੀ 'ਚ ਮਿਲਾ ਗਈ ਇੱਜ਼ਤ। ਤੇਰੇ ਵਰਗੇ ਜਮਾਈ ਤਾਂ ਪੁੱਤ ਘਰ ਘਰ ਹੋਣ। ਨਹੀਂ, ਸੱਚ ਕਿਹਾ ਕਹਿੰਦੇ ਜਮਾਈ ਤਾਂ ਕਾਲੇ ਨਾਗ ਹੁੰਦੇ ਨੇ, ਪਰ ਤੂੰ ਮੈਨੂੰ ਮੇਰੇ ਪੁੱਤ ਵਾਂਗੂ ਸਾਥ ਦਿੱਤਾ ਪੁੱਤ। ਤੇਰਾ ਮੈਂ ਪੁੱਤ ਸਾਰੀ ਜ਼ਿੰਦਗੀ ਗੁਣ ਨਹੀਂ ਭੁਲਾ ਸਕਦੀ।
ਬੇਬੇ ਹੁਣ ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ? ਮੇਰਾ ਤਾਂ ਸਾਰਾ ਘਰ ਹੀ ਬਰਬਾਦ ਹੋ ਗਿਆ, ਮੇਰਾ ਦਿਲ ਟੁੱਟ ਗਿਆ। ਮੈਂ ਉਹਨੂੰ ਇੰਨਾ ਪਿਆਰ ਕਰਦਾ ਸੀ, ਚੰਦਰੀ ਨੇ ਜਮੀ ਨਹੀਂ ਸੋਚਿਆ।
ਮੈਂ ਤਾਂ ਇਹ ਨਹੀਂ ਸਮਝ ਆਉਂਦੀ ਪੁੱਤ ਵੀ ਉਹਨੂੰ ਘਾਟ ਕਿਹੜੀ ਚੀਜ਼ ਦੀ ਸੀ, ਘਾਟ ਕਿਹੜੀ ਚੀਜ਼ ਦੀ ਸੀ।
ਆ ਗਏ?
ਹਾਂਜੀ, ਆ ਲੈ, ਚਲੋ ਚੱਲੀਏ।
ਮੈਂ ਚੱਲ ਇੱਕ ਮਿੰਟ, ਕਿਸੇ ਨੂੰ ਕੋਈ ਪਤਾ ਤਾਂ ਨਹੀਂ ਲੱਗਿਆ?
ਮੈਨੂੰ ਕੀ ਆ, ਲੱਗ ਜੂ ਲੱਗ ਜੇ ਪਤਾ। ਆਪਾਂ ਨੂੰ ਕੋਈ, ਆਪਾਂ ਟੈਨਸ਼ਨ ਫ੍ਰੀ ਹੋ ਕੇ ਜਾਣਾ।
ਉਹ ਨਹੀਂ ਯਾਰ,
ਨਾਲੇ ਆਪਾਂ ਕਿਸੇ ਤੋਂ ਕੀ ਲੈਣਾ ਹੈ, ਆਪਾਂ ਤਾਂ ਨਿਮੇੜ ਕੇ ਆਈ ਆ ਮੈਂ ਤਾਂ ਚੰਗੀ ਤਰ੍ਹਾਂ ਸੁਣਾ ਕੇ ਉਹਨੂੰ।
ਉਹ ਯਾਰ ਤੂੰ ਸਮਝੀ। ਹਾਂ, ਆਪਾਂ ਥੋੜਾ ਹੁੰਦਾ।
ਹਾਂ, ਮੈਂ ਤਾਂ ਉਹਦੀਆਂ ਫੋਟੋਆਂ ਵੀ ਡਿਲੀਟ ਕਰਤੀਆਂ ਆਪਦੇ ਫੋਨ ਦੇ ਵਿੱਚ।
ਉਹ ਕਾਹ ਚ ਪਾਇਆ ਸਮਾਨ, ਕਾਹ ਚ ਪਾਇਆ?
ਚਲੋ ਨਾ। ਕਿਹੜਾ ਸਮਾਨ?
ਉਹ ਯਾਰ ਪੈਸੇ ਤੇ ਸੋਨਾ ਕਹਿੰਦੀ ਤੂੰ ਵੀ ਲੈ ਕੇ ਆਊਂ,
ਪੈਸੇ ਤੇ ਸੋਨਾ ਕੀ ਕਰਨਾ ਸੀ, ਮੈਂ ਨਹੀਂ ਲੈ ਕੇ ਆਈ ਕੁਛ।
ਫਿਰ ਹੋਰ ਕਾਹਦੇ ਲਈ ਆਈ ਹੈ ਯਾਰ ਤੂੰ?
ਲੈ, ਉਹ ਕੀ ਕਰਨਾ ਸੀ?
ਉਹ ਖਰਚਾ ਨਹੀਂ ਕਰਾਂਗੇ ਯਾਰ, ਇੰਨੇ ਪੈਸੇ ਲੱਗਦੇ ਆ।
ਇਹ
ਹੁਣ ਮੈਂ ਤਾਂ ਨੰਗਾ, ਮੇਰੇ ਲਈ ਕੁਝ ਨਹੀਂ ਹੈਗਾ।
ਤੁਸੀਂ ਕਿਹੋ ਜਿਹਾ ਮਜ਼ਾਕ ਕਰ ਰਹੇ ਹੋ ਤੁਸੀਂ?
ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਤੇਰੇ ਪੈਸੇ ਵਾਸਤੇ ਤੈਨੂੰ ਪਿਆਰ ਕਰਦਾ, ਠੀਕ ਹੈ? ਤੇਰੇ ਵਰਗੀਆਂ 20 ਮਿਲਦੀਆਂ ਮੈਨੂੰ ਆਪਾਂ।
ਤੈਨੂੰ ਤੂੰ ਹੋਸ਼ ਹੈਗਾ? ਤੂੰ ਬੋਲ ਕੀ ਰਿਹਾ?
ਤੂੰ ਹੋਸ਼ ਆਈ?
ਹਾਂ, ਪਰ ਮੈਨੂੰ ਸੱਚੀ ਆਪਣੇ ਆਪ ਤੇ ਯਕੀਨ ਨਹੀਂ ਹੋ ਰਿਹਾ, ਮੈਂ ਕਿਤੇ ਕੋਈ ਸੁਪਨਾ ਤਾਂ ਨਹੀਂ ਦੇਖ ਰਹੀ?
ਉਹ ਯਾਰ ਜੇ ਐਂ ਆਉਣਾ ਸੀ ਨਾ, ਮੈਨੂੰ ਪਹਿਲਾਂ ਕਾਲ ਕਰ ਦਿੰਦੀ। ਉਦੋਂ ਤੂੰ ਕਹਿੰਦੀ ਮੈਂ ਪੈਸੇ ਲੈ ਕੇ ਆਉਂਗੀ, ਸੋਨਾ ਲੈ ਕੇ ਆਉਂਗੀ।
ਮੈਂ ਆ ਗਈ ਆ ਨਾ, ਤੈਨੂੰ ਮੇਰੇ ਨਾਲ ਮਤਲਬ ਹੈ?
ਨਹੀਂ, ਕੋਈ ਮਤਲਬ ਨਹੀਂ ਤੇਰੇ ਨਾਲ ਕੋਈ ਕੰਮ, ਮੈਨੂੰ ਕਾਹਦਾ ਮਤਲਬ ਹੈ?
ਤੂੰ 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 ਕੀ ਕਰ ਰਿਹਾ ਹੈ?
ਉਹ ਯਾਰ ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ, ਮੈਂ ਤੇਰੇ
ਤੂੰ ਮੇਰੀ ਗੱਲ ਨਹੀਂ ਨਹੀਂ, ਤੂੰ ਇਹ ਨਹੀਂ ਕਰ ਸਕਦਾ।
ਜੇ ਤੂੰ ਮੈਨੂੰ ਨਾਲ ਨਾ ਲੈ ਗਿਆ, ਮੈਂ ਜਾਊਂਗੀ ਕਿੱਥੇ?
ਜਿੱਥੇ ਮਰਜ਼ੀ ਮਰ, 20 ਖੂਹ ਪਏ ਨੇ ਯਾਰ।
ਨਹੀਂ ਨਹੀਂ, ਪਲੀਜ਼ ਤੂੰ ਆਏ ਨਾ ਕਰ।
ਤੂੰ ਮੇਰੇ ਗੱਲ ਨਾ ਮਰ, ਠੀਕ ਹੈ? ਜੇ ਪੈਸੇ ਹੈਗੇ ਤਾਂ ਆ ਜਾ, ਨਹੀਂ ਮੈਂ ਤੈਨੂੰ ਲੈ ਕੇ ਜਾਣਾ, ਪਲੀਜ਼।
ਤੇਰੇ ਨਾ ਆ 2-4 ਦਿਨਾਂ ਦੇ ਪੈਸੇ ਦੇ ਲਾਲਚ ਨੇ ਨਾ ਮੇਰੀ ਪੂਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਆ।
ਹਾਂ। ਉਹ ਯਾਰ ਤੈਨੂੰ ਗਾਉਂ ਸੀ, ਲੈ ਮਾਰੀ ਜਾਂਦੀ ਆਪਦਾ। ਬਿਨ ਪੈਸੇ ਤੋਂ ਕਿੱਥੇ ਕੀ ਚੱਲ ਲੈ ਕੇ ਜਾਊਂਗਾ ਮੈਂ ਤੈਨੂੰ? ਮੇਰੇ ਲਈ ਕੁਝ ਨਹੀਂ ਹੈਗਾ। ਜਿੱਥੋਂ ਆਈ ਮੈਂ ਤਾਂ ਹੈਗਾ।
ਤੂੰ ਐਡਾ ਧੋਖੇਬਾਜ਼ ਇਨਸਾਨ ਆ। ਤੇਰੇ ਵਰਗੇ ਮੁੰਡਿਆਂ ਕਰਕੇ ਨਾ ਲੱਖਾਂ ਕੁੜੀਆਂ ਦੇ ਘਰ ਖਰਾਬ ਹੋ ਗਏ, ਲੱਖਾਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੋ ਗਈ।
ਹਾਂ, ਫਿਰ ਨਾ ਆਉਂਦੀ, ਪਹਿਲਾਂ ਸੋਚਣਾ ਸੀ। ਕੰਮ ਕਰ, ਜਿੱਥੇ ਆਈ ਆ ਉੱਥੇ ਭੱਜ ਜਾ, ਠੀਕ ਹੈ? ਵੱਡੀ ਆਈ ਆ।
ਮੈਂ ਦੀਪ ਨੂੰ ਕੀ ਮੂੰਹ ਦਿਖਾਉਂਗੀ? ਕਿੱਥੇ ਜਾਊਂਗੀ ਮੈਂ ਹੁਣ ਐਡੇ ਰੱਬ ਵਰਗੇ ਬੰਦੇ ਨੂੰ ਧੋਖਾ ਦੇ ਕੇ? ਰੱਬਾ, ਮੈਂ ਕੀ ਕਰਾਂ? ਮੈਂ ਕਿੱਥੇ ਜਾਵਾਂ? ਮੈਂ ਤਾਂ ਮਰ ਵੀ ਨਹੀਂ ਸਕਦੀ। ਨਹੀਂ ਨਹੀਂ, ਇਸ ਤੋਂ ਚੰਗਾ ਤਾਂ ਮੈਂ ਦੀਪ ਨੂੰ, ਪਰ ਮੈਂ ਦੀਪ ਨੂੰ ਫੇਸ ਕਿਵੇਂ ਕਰੂੰਗੀ? ਐਡਾ ਵੱਡਾ ਧੋਖਾ ਮੈਂ ਕਦੇ ਵੀ ਨਹੀਂ ਸੋਚਿਆ ਸੀ। ਮੈਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਇਹ ਮੇਰੇ ਨਾਲ ਐਂ ਕਰੂਗਾ। ਕਿੱਦਾਂ ਦਾ ਮਿਲਿਆ ਮੈਨੂੰ।
ਕੌਣ ਆ ਗਿਆ? ਗਗਨ ਤੂੰ?
ਹਾਂ ਮੈਂ।
ਨਾ ਤੂੰ ਕੀ ਕਰਨਾ ਈ ਇੱਥੇ?
ਮਾਂ, ਤੂੰ ਇੱਥੇ? ਮਾਂ,
ਨਹੀਂ, ਮੇਰੀ ਗੱਲ ਸੁਣ ਲੈ, ਆ ਹੁਣ ਤੂੰ ਘਰੇ ਦੀ ਧੱਕੇ ਖਾਣਾ ਹੀ ਆ। ਜਿਹੜੇ ਕੰਜਰ ਨਾਲ ਭੱਜੀ ਸੀ ਉਸੇ ਦੇ ਵਗ ਜਾਂਦੀ ਹੁਣ ਤੂੰ।
ਮਾਂ ਮੈਨੂੰ ਮਾਫ ਕਰ ਦੇ ਮਾਂ। ਮਾਂ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਨਹੀਂ, ਤੂੰ ਮਾਫੀ ਦੇ ਲਾਇਕ ਨਹੀਂ, ਮੈਨੂੰ ਮਾਂ ਨਾ ਕਹੇ, ਠੀਕ ਹੈ?
ਐ ਨਾ ਕਹਿ ਮਾਂ, ਮਾਂ ਮੈਨੂੰ ਮਾਫ ਕਰ ਦੇ। ਹਾਏ ਨਾ ਕਹਿ ਤੂੰ, ਮੈਥੋਂ ਗਲਤੀ ਹੋ ਗਈ। ਮੇਰੀ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਮੈਨੂੰ ਮਾਫ ਕਰ ਦੋ ਮਾਂ।
ਨਹੀਂ, ਮੇਰੀ ਗੱਲ ਸੁਣ ਲੈ, ਨਹੀਂ ਇਸ ਘਰ ਦੇ ਵਿੱਚ ਤੈਨੂੰ ਕੀ ਨਹੀਂ ਸੀ ਮਿਲਦਾ ਖਾਣ ਨੂੰ? ਤੂੰ ਖਾਂਦੇ ਪੀਂਦੀ ਪਟ ਗਈ। ਇਹ ਮੇਰੇ ਜਮਾਈ ਦੇ ਵਿੱਚ ਕੀ ਘਾਟ ਸੀ, ਮੈਨੂੰ ਇਹ ਤਾਂ ਦੱਸ।
ਦੀਪ, ਦੀਪ ਤੂੰ ਹੀ ਮਾਂ ਨੂੰ ਸਮਝਾ, ਮੈਨੂੰ ਮਾਫ ਕਰ ਦੇ ਦੀਪ, ਤੂੰ ਤਾਂ ਸਮਝ ਲਾ।
ਮੈਂ ਕਿਵੇਂ ਸਮਝਾਵਾਂ? ਜਿਹੜਾ ਕੁਝ ਤੈਨੂੰ ਮੇਰੇ ਚੋਂ ਨਹੀਂ ਮਿਲਿਆ, ਉਹ ਸ਼ਾਇਦ ਉਹ ਕਿਸੇ ਗੈਰ ਮਰਦ ਚੋਂ ਮਿਲਿਆ ਹੋਊ। ਮੈਂ ਤਾਂ ਤੇਥੋਂ ਕਦੇ ਮੂੰਹ ਮੋੜਿਆ ਹੀ ਨਹੀਂ ਸੀ, ਪਰ ਬੇਬੇ ਬਹੁਤ ਹੋ ਗਿਆ ਹੁਣ। ਇਹਨੂੰ ਕਹਿ ਦੇ ਮੇਰੀਆਂ ਅੱਖਾਂ ਤੋਂ ਦੂਰ ਹੋ ਜਾ, ਮੈਂ ਨਹੀਂ ਇਹਨੂੰ ਘਰੇ ਰੱਖਣਾ।
ਦੀਪ, ਦੀਪ ਤੂੰ ਮੇਰੀ ਗੱਲ ਤਾਂ ਸੁਣ ਮਾਂ।
ਨਹੀਂ ਤੂੰ ਬੇਸ਼ਰਮ ਹੈ। ਹੁਣ ਦੱਸ ਮੈਂ ਤੈਨੂੰ ਕਿੱਥੇ ਲੈ ਕੇ ਬੈਠੂੰਗੀ? ਮਾੜੀ ਮੋਟੀ ਤਾਂ ਸ਼ਰਮ ਮੰਨਦੀ ਵੀ ਮੇਰੇ ਸਿਰ ਤੇ ਪਿਓ ਨਹੀਂ। ਤੂੰ ਸਾਡੀ ਜਮੀ ਮਿੱਟੀ 'ਚ ਮਿਲਾਤੀ, ਖੇ ਪਾਤੀ ਸਾਡੇ ਝੱਟ 'ਚ ਖੇ।
ਤੈਨੂੰ ਇਹੋ ਜਿਹਾ ਬੰਦਾ ਨਹੀਂ ਮਿਲਣਾ ਨਾ। ਹੁਣ ਜਿਹੜੇ ਖਸਮ ਨਾਲ ਤੂੰ ਨਿਕਲੀ ਸੀ, ਉਸੇ ਦੇ ਵਗ ਜਾਂਦੀ। ਤੈਨੂੰ ਹੁਣ ਉਹਨੇ ਰੱਖਿਆ ਨਹੀਂ।
ਮਾਂ, ਮੈਨੂੰ ਉਹਨੇ ਆਪਦੇ ਪਿਆਰ ਦੇ ਝਾਂਸੇ 'ਚ ਲੈ ਲਿਆ ਮਾਂ, ਉਹਨੇ ਆਪਣੀਆਂ ਗੱਲਾਂ 'ਚ ਲੈ ਕੇ। ਮੈਨੂੰ ਨਹੀਂ ਸੀ ਪਤਾ ਮਾਂ, ਉਹ ਮੈਨੂੰ ਵਰਤਦਾ। ਮੈਨੂੰ ਮਾਫ ਕਰ ਦੇ ਮਾਂ।
ਨਹੀਂ, ਤੂੰ ਮਾਫੀ ਦੇ ਲਾਇਕ ਨਹੀਂ। ਉਹ ਬੇਸ਼ਰਮ ਐ। ਸੋਚ, ਜਦੋਂ ਤੇਰਾ ਪਿਓ ਬਿਮਾਰ ਹੋਇਆ, ਸਾਰਾ ਪੈਸਾ ਦੀਪ ਨੇ ਲਾਇਆ, ਉਹਦਾ ਇਲਾਜ ਕਰਵਾਇਆ ਸੀ, ਠੀਕ ਹੈ? ਜਿਹੜਾ ਮੇਰਾ ਘਰ ਗਹਿਣੇ ਪਿਆ ਸੀ ਤੇ ਉਹ ਦੀਪ ਨੇ ਭਰਿਆ, ਸਾਰਾ ਪੈਸਾ ਦੀਪ ਨੇ ਭਰਿਆ ਸੀ। ਮੇਰਾ ਗਹਿਣੇ ਤੋਂ ਘਰ ਛਡਾਇਆ ਹੁੰਦਾ, ਮੈਂ ਦੀਪ ਦੇ ਸਿਰ ਤੇ ਇੱਕ ਬੈਠੀ ਹਾਂ ਘਰੇ, ਨਹੀਂ ਤਾਂ ਹੁਣ ਘਰ ਬਾਰ ਸਾਰਾ ਕੁਝ ਖਤਮ ਸੀ। ਤੈਨੂੰ ਇੱਥੇ ਕਾਹਦੀ ਘਾਟ ਸੀ, ਮੈਨੂੰ ਇਹ ਤਾਂ ਦੱਸ ਦੇ। ਤੂੰ ਸਾਡੀ ਇੱਜ਼ਤ ਕਿਉਂ ਮਲਾਈ ਆ? ਨਹੀਂ, ਮੈਨੂੰ ਦੱਸ ਦੇ, ਸਾਡੇ ਤੋਂ ਕਮੀ ਕੀ ਰਹਿ ਗਈ?
ਮਾਂ, ਮੈਂ ਕੀ ਕਰਾਂ? ਮੈਨੂੰ ਮਾਫੀ ਦੇ ਲਾਇਕ ਤਾਂ ਨਹੀਂ ਮਾਂ, ਮੈਨੂੰ ਮਾਫ ਕਰ ਦੇ ਮਾਂ, ਮਾਫੀ ਦੇ ਲਾਇਕ ਤਾਂ ਨਹੀਂ ਆ ਮੈਂ। ਜੇ ਤੂੰ ਮੈਨੂੰ ਮਾਫ ਨਹੀਂ ਕਰਨਾ ਨਾ ਮਾਂ, ਮੈਂ ਮਾਰ ਦੇ ਬਸ ਤੂੰ ਮੈਨੂੰ, ਮੈਂ ਨਹੀਂ ਰਹਿ ਸਕਦੀ ਮਾਂ ਹੁਣ ਮੈਂ।
ਬੇਬੇ, ਮਾਰਦੀ ਤਾਂ ਇਹ ਮੇਰੇ ਜਵਾਕਾਂ ਨੂੰ ਰਹੀ ਆ। ਕੀ ਕੀ ਕਰਤੂਤਾਂ ਦੱਸਾਂ, ਮੈਂ ਤਾਂ ਬਹੁਤ ਪਰਦੇ ਪਾਏ ਨੇ ਤੇ ਇਹ ਤਾਂ ਜਵਾਕ ਨਾ ਹੋਣ ਦੇ ਟੀਕੇ ਲਵਾਉਂਦੀ ਰਹੀ ਆ ਬੇਬੇ।
ਹੈ
ਹੋਰ ਤਾਂ ਹੋਰ, ਇੱਕ ਵਾਰੀ ਤਾਂ ਇਹਨੇ ਅਬੋਰਸ਼ਨ ਵੀ ਕਰਾਇਆ। ਆ ਚੱਕ ਰਿਪੋਰਟ ਦੇਖ ਲੈ।
ਨਹੀਂ, ਤੂੰ ਨਰਦੈਣੇ, ਤੈਨੂੰ ਸ਼ਰਮ ਨਹੀਂ ਆਈ? ਤੇਰੇ ਵਰਗੀਆਂ ਧੀਆਂ ਦਾ ਤਾਈਓ ਲੋਕ ਕੁੱਖਾਂ ਚ ਮਰਵਾਉਂਦੇ ਨੇ, ਆ ਤੂੰ ਆਪਦੇ ਬੱਚਿਆਂ ਦਾ ਕਤਲ ਕਰਨ ਲੱਗੀ ਹੈ। ਤੂੰ ਸ਼ਰਮ ਨਹੀਂ ਮੰਨੀ। ਜੀ ਕਰਦਾ ਤੈਨੂੰ ਪਿਓ ਪੱਟ ਕੇ ਦੱਬਦਾ। ਕੁਛ ਕਰੀਆ ਨੀ ਪਾਪਣੇ, ਇਹ ਜਿਹੇ ਗਊ ਬੰਦੇ ਨਾਲ ਧੋਖਾ ਕਰਕੇ ਕਿੱਥੇ ਭਰੇਗੀ ਤੂੰ? ਮੈਂ ਤਾਂ ਕਹਿੰਦੀ ਹਾਂ ਰੱਬ ਤੈਨੂੰ ਕਦੇ ਵੀ ਮਾਫ ਨਾ ਕਰੇ।
ਐ ਨਾ ਕਹਿ ਮਾਂ, ਮਾਂ ਤੂੰ ਆਪਦੇ ਹੱਥੀਂ ਸਜ਼ਾ ਨਾ ਦੇ। ਮੈਂ ਤਾਂ ਜਾਣੇ ਅਣਜਾਣੇ ਚ ਹੋ ਗਈ ਮਾਂ ਗਲਤੀ।
ਨਹੀਂ, ਮਾਂ ਕਹਿ ਤੇ ਤੂੰ ਲੈ ਕੇ ਨਹੀਂ, ਦਫਾ ਜਾ ਮੇਰੇ ਅੱਖਾਂ ਸਾਹਮਣੋਂ।